ਠੀਕ ਹੈ ਅੰਕਲ।
ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air, ਮੈਂ ਹਾਂ ਨੀਲਮ ਸੈਣੀ। ਇੱਕ ਵੱਡੀ ਖਬਰ, ਮੰਦਭਾਗੀ ਖਬਰ, ਹੁਸ਼ਿਆਰਪੁਰ ਦਾ ਇੱਕ ਨੌਜਵਾਨ, ਪੰਜਾਬੀ ਨੌਜਵਾਨ ਜੋ ਕਿ ਅਮਰੀਕਾ ਦੇ ਵਿੱਚ ਰਹਿੰਦਾ ਸੀ, ਉੱਥੇ ਟਰੱਕ ਚਲਾਉਂਦਾ ਸੀ। ਮਹਿਜ਼ 3 ਸਾਲ ਪਹਿਲਾਂ ਹੀ ਉਹ ਅਮਰੀਕਾ ਗਿਆ ਸੀ ਤੇ ਉਸ ਦਾ ਉੱਥੇ ਕਤਲ ਕਰ ਦਿੱਤਾ ਗਿਆ ਔਰ ਕਤਲ ਵੀ ਉਸ ਵਕਤ ਕੀਤਾ ਗਿਆ ਜਿਸ ਵਕਤ ਉਹ ਆਪਣਾ ਟਰੱਕ ਚਲਾ ਰਿਹਾ ਸੀ ਤੇ ਟਰੱਕ ਸਾਈਡ ਦੇ ਵਿੱਚ ਰੋਕ ਕੇ ਉਹ ਕਿਸੇ ਦਾ ਇੰਤਜ਼ਾਰ ਕਰ ਰਿਹਾ ਸੀ। ਇੱਕ ਹੋਰ ਟਰੱਕ ਡਰਾਈਵਰ ਜੋ ਕਿ ਸਾਈਡ ਤੋਂ ਨਿਕਲ ਰਿਹਾ ਸੀ, ਜਦੋਂ ਉਸਨੇ ਸਾਰੀ ਸਥਿਤੀ ਦੇਖੀ ਤਾਂ ਉਸਨੇ ਆਪਣੇ ਫੋਨ ਤੋਂ ਵੀਡੀਓ ਬਣਾਈ ਹੈ ਤੇ ਵੀਡੀਓ ਬਾਅਦ ਦੇ ਵਿੱਚ ਉਸਦੇ ਘਰਦਿਆਂ ਤੱਕ ਵੀ ਪਹੁੰਚੀ ਹੈ ਤੇ ਹੁਣ ਅਸੀਂ ਉਹ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ। ਉਹ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਪਰ ਤਸਵੀਰਾਂ ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ। ਉਸ ਨੌਜਵਾਨ ਦਾ ਨਾਮ ਪਿੰਦਰ ਸਿੰਘ ਦੱਸਿਆ ਜਾ ਰਿਹਾ ਹੈ। ਪਹਿਲਾਂ ਉਹ ਇਟਲੀ ਰਹਿੰਦਾ ਸੀ, 18 ਸਾਲ ਉਹ ਇਟਲੀ ਰਿਹਾ ਤੇ ਬਸ 3 ਸਾਲ ਪਹਿਲਾਂ ਹੀ ਉਹ ਅਮਰੀਕਾ ਦੇ ਵਿੱਚ ਸ਼ਿਫਟ ਹੋਇਆ ਸੀ। ਟਰੱਕ ਚਲਾਉਂਦਾ ਸੀ, ਚੰਗਾ ਕਾਰੋਬਾਰ ਸੀਗਾ, ਪਰ ਉਸ ਨੂੰ ਨਹੀਂ ਪਤਾ ਸੀ ਕਿ ਅਮਰੀਕਾ ਸ਼ਿਫਟ ਹੋ ਜਾਣਾ ਉਸ ਦਾ ਜੀਵਨ ਹੀ ਖਤਮ ਕਰ ਦੇਗਾ। ਨਾ ਹੀ ਉਸਦੇ ਪਰਿਵਾਰ ਵਾਲਿਆਂ ਨੂੰ ਅੰਦਾਜ਼ਾ ਸੀ। ਦਸੂਹਾ ਦੇ ਪਿੰਡ ਬੇਬੋਵਾਲ ਚੰਨੀਆਂ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਪਿੰਦਰ ਸਿੰਘ। ਸੋ ਉਸ ਦੀ ਮੌਤ ਹੋ ਗਈ ਹੈ। ਕਤਲ ਦੀ ਜਾਣਕਾਰੀ ਜਦੋਂ ਉਸਦੇ ਪਰਿਵਾਰ ਤੱਕ ਪਹੁੰਚੀ ਹੈ ਤਾਂ ਪਰਿਵਾਰ ਦੇ ਵਿੱਚ ਮਾਤਮ ਪਸਰਿਆ ਹੋਇਆ ਹੈ ਔਰ ਹਰ ਕੋਈ ਇਹ ਸਵਾਲ ਕਰ ਰਿਹਾ ਕਿ ਆਖਿਰ ਦੁਨੀਆ ਦਾ ਕੀ ਬਣੂਗਾ, ਆਖਿਰ ਕਿਉਂ ਅਜਿਹਾ ਲੋਕ ਕਰਨ ਲੱਗ ਪਏ ਨੇ। ਦੱਸਿਆ ਜਾ ਰਿਹਾ ਹੈ ਕਿ ਅਣਪਛਾਤੇ ਹਮਲਾਵਰ ਆਏ ਤੇ ਟਰੱਕ ਦੇ ਵਿੱਚ ਹੀ ਤੇਜ਼ਧਾਰ ਹਥਿਆਰਾਂ ਦੇ ਨਾਲ ਮਾਰ ਕੇ ਪਿੰਦਰ ਸਿੰਘ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਗਰਦਨ ਤੇ ਕਿਰਚਾਂ ਜਿਹੇ ਕਿਸੇ ਤੇਜ਼ ਔਜ਼ਾਰ ਦੇ ਨਿਸ਼ਾਨ ਮਿਲੇ ਨੇ ਔਰ ਇਹੀ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਔਜ਼ਾਰ ਮਾਰ ਕੇ ਹੀ, ਕਿਉਂਕਿ ਗਰਦਨ ਤੇ ਉਹ ਔਜ਼ਾਰ ਬਾਰ-ਬਾਰ ਮਾਰਿਆ ਗਿਆ, ਸ਼ਾਇਦ ਉਦੋਂ ਤੱਕ ਮਾਰਿਆ ਗਿਆ ਜਦੋਂ ਤੱਕ ਉਸ ਦੀ ਮੌਤ ਨਹੀਂ ਹੋ ਗਈ। ਸੋ ਹੁਸ਼ਿਆਰਪੁਰ ਦੇ ਦਸੂਹਾ ਦੇ ਪਿੰਡ ਬੇਬੋਵਾਲ ਚੰਨੀਆਂ ਦਾ ਨੌਜਵਾਨ ਜਿਸ ਦਾ ਅਮਰੀਕਾ ਦੇ ਵਿੱਚ ਕਤਲ ਹੋ ਗਿਆ ਹੈ। ਪਛਾਣ ਹੋਈ ਹੈ ਉਸ ਦੀ ਪਿੰਦਰ ਸਿੰਘ ਵਜੋਂ। 18 ਸਾਲ ਤੋਂ ਇਟਲੀ ਦੇ ਵਿੱਚ ਰਹਿ ਰਿਹਾ ਸੀ। 3 ਸਾਲ ਪਹਿਲਾਂ ਅਮਰੀਕਾ ਸ਼ਿਫਟ ਹੋ ਜਾਂਦਾ ਹੈ। ਅਮਰੀਕਾ ਦੇ ਸ਼ਹਿਰ ਦੇ ਵਿੱਚ ਉਹ ਰਹਿੰਦਾ ਸੀ, ਟਰੱਕ ਲੈ ਕੇ ਆਪਣਾ ਜਾ ਰਿਹਾ ਸੀ ਔਰ ਇਹ ਕਿਹਾ ਜਾ ਰਿਹਾ ਹੈ ਕਿ ਰਸਤੇ 'ਚ ਟਰੱਕ ਨੂੰ ਖੜਾ ਕਰਕੇ ਕਿਸੇ ਦਾ ਇੰਤਜ਼ਾਰ ਕਰ ਰਿਹਾ ਸੀ ਤੇ ਉਸੇ ਵਕਤ ਕੁਝ ਹਮਲਾਵਰ ਆ ਜਾਂਦੇ ਨੇ, ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੰਦੇ ਨੇ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਨੇ। ਇਹ ਕੋਈ ਪਹਿਲਾ ਮਾਮਲਾ ਨਹੀਂ ਹੈ। ਆਏ ਦਿਨ ਅਜਿਹੇ ਮਾਮਲੇ ਵਿਦੇਸ਼ਾਂ ਤੋਂ, ਵਿਦੇਸ਼ੀ ਧਰਤੀਆਂ ਤੋਂ ਸਾਹਮਣੇ ਆਉਂਦੇ ਰਹਿੰਦੇ ਨੇ, ਚਾਹੇ ਗੱਲ ਅਮਰੀਕਾ ਦੀ ਹੋਵੇ, ਚਾਹੇ ਗੱਲ ਕੈਨੇਡਾ ਦੀ ਹੋਵੇ, ਚਾਹੇ ਕਿਸੇ ਹੋਰ ਬਾਹਰ ਦੇ ਮੁਲਕ ਦੀ ਹੋਵੇ। ਪੰਜਾਬੀਆਂ ਦੀ ਵਿਦੇਸ਼ੀ ਧਰਤੀ ਤੇ ਮੌਤ ਦੀਆਂ ਖਬਰਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ ਤੇ ਨਾ ਸਿਰਫ ਸੜਕ ਹਾਦਸਿਆਂ ਦੇ ਵਿੱਚ ਬਲਕਿ ਕਤਲ ਕਰਕੇ ਇਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਜਾ ਰਿਹਾ ਹੈ। ਹੁਣ ਆਖਿਰ ਕਿਸ ਨੇ ਕਤਲ ਕੀਤਾ, ਕਿਉਂ ਕਤਲ ਕੀਤਾ, ਉਸ ਦੇ ਪਿੱਛੇ ਦੀ ਵਜ੍ਹਾ ਕੀ ਹੈ, ਕਿ ਉਹ ਆਪਸੀ ਰੰਜਿਸ਼ ਹੈ, ਕਿ ਕੋਈ ਪਰੇਸ਼ਾਨੀ ਸੀ, ਕੋਈ ਲੜਾਈ ਝਗੜਾ ਸੀ ਜਾਂ ਫਿਰ ਲੁੱਟ ਦੇ ਇਰਾਦੇ ਦੇ ਨਾਲ ਉਹ ਟਰੱਕ ਦੇ ਵਿੱਚ ਦਾਖਲ ਹੋਏ, ਕਿਉਂਕਿ ਇਹ ਟਰੱਕ ਸਾਈਡ ਤੇ ਖੜਾ ਹੋਇਆ ਸੀ। ਸ਼ਾਇਦ ਹੋ ਸਕਦਾ ਹੈ ਉਹਨਾਂ ਨੇ ਸੋਚਿਆ ਹੋਵੇ ਕਿ ਟਰੱਕ ਸਾਈਡ ਤੇ ਖੜਾ ਹੈ ਤੇ ਡਰਾਈਵਰ ਸੁੱਤਾ ਹੋਣਾ ਤੇ ਲੁੱਟ ਦੇ ਇਰਾਦੇ ਨਾਲ ਉਹ ਟਰੱਕ ਦੇ ਵਿੱਚ ਦਾਖਲ ਹੋਏ ਹੋਣ ਤੇ ਪਿੰਦਰ ਸਿੰਘ ਨੇ ਵਿਰੋਧ ਕੀਤਾ ਹੋਵੇ ਤੇ ਉਸ ਤੋਂ ਬਾਅਦ ਉਸ ਦੀ ਗਰਦਨ ਤੇ ਕਿਰਚਾ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਇਹ ਹੁਣ ਜਾਂਚ ਦਾ ਵਿਸ਼ਾ ਹੈ। ਪੁਲਿਸ ਨੇ ਜੋ ਮਾਮਲਾ ਹੈ ਉਹ ਦਰਜ ਕਰ ਲਿਆ ਤੇ ਜਾਂਚ ਵੀ ਸ਼ੁਰੂ ਕਰ ਦਿੱਤੀ ਗਈ ਹੈ। ਪਰ ਮੰਦਭਾਗੀ ਖਬਰ ਇਸ ਪਰਿਵਾਰ ਦੇ ਲਈ ਵੀ ਤੇ ਪੰਜਾਬ ਦੇ ਲਈ ਵੀ, ਕਿਉਂਕਿ ਪੰਜਾਬ ਦਾ ਇੱਕ ਹੋਰ ਨੌਜਵਾਨ ਅਮਰੀਕਾ ਦੇ ਵਿੱਚ ਫੌਤ ਹੋ ਗਿਆ ਹੈ।
ਆ ਮੇਰਾ ਵੀਰ ਫਿਜਰੋਂ ਦਾ ਕੋਈ ਡਰਾਈਵਰ ਆ, ਪੰਜਾਬੀ ਵੀਰ, ਤੇ ਯੂਟਾ ਦਾ ਟਰੱਕ ਖੜਾ ਤੇ ਉਹਦਾ ਕੋਈ ਕਤਲ ਕਰ ਗਿਆ ਤੇ ਕਿਰਚਾਂ ਕੁਰਚਾਂ ਮਾਰ ਕੇ ਉਹਨੂੰ ਵੱਢ ਗਿਆ ਤੇ ਯੂਟਾ 70 ਨੰਬਰ ਐਗਜ਼ਿਟ ਤੇ। ਆ ਮੇਰਾ ਵੀਰ ਫਿਜਰੋਂ ਦਾ ਕੋਈ ਡਰਾਈਵਰ ਆ, ਪੰਜਾਬੀ ਵੀਰ, ਤੇ ਯੂਟਾ ਦਾ ਟਰੱਕ ਖੜਾ ਤੇ ਉਹਦਾ ਕੋਈ ਕਤਲ ਕਰ ਗਿਆ ਤੇ ਕਿਰਚਾਂ ਕੁਰਚਾਂ ਮਾਰ ਕੇ ਉਹਨੂੰ ਵੱਢ ਗਿਆ ਤੇ ਯੂਟਾ 70 ਨੰਬਰ ਐਗਜ਼ਿਟ ਤੇ।
ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air, ਮੈਂ ਹਾਂ ਨੀਲਮ ਸੈਣੀ। ਇੱਕ ਵੱਡੀ ਖਬਰ, ਮੰਦਭਾਗੀ ਖਬਰ, ਹੁਸ਼ਿਆਰਪੁਰ ਦਾ ਇੱਕ ਨੌਜਵਾਨ, ਪੰਜਾਬੀ ਨੌਜਵਾਨ ਜੋ ਕਿ ਅਮਰੀਕਾ ਦੇ ਵਿੱਚ ਰਹਿੰਦਾ ਸੀ, ਉੱਥੇ ਟਰੱਕ ਚਲਾਉਂਦਾ ਸੀ। ਮਹਿਜ਼ 3 ਸਾਲ ਪਹਿਲਾਂ ਹੀ ਉਹ ਅਮਰੀਕਾ ਗਿਆ ਸੀ ਤੇ ਉਸ ਦਾ ਉੱਥੇ ਕਤਲ ਕਰ ਦਿੱਤਾ ਗਿਆ ਔਰ ਕਤਲ ਵੀ ਉਸ ਵਕਤ ਕੀਤਾ ਗਿਆ ਜਿਸ ਵਕਤ ਉਹ ਆਪਣਾ ਟਰੱਕ ਚਲਾ ਰਿਹਾ ਸੀ ਤੇ ਟਰੱਕ ਸਾਈਡ ਦੇ ਵਿੱਚ ਰੋਕ ਕੇ ਉਹ ਕਿਸੇ ਦਾ ਇੰਤਜ਼ਾਰ ਕਰ ਰਿਹਾ ਸੀ। ਇੱਕ ਹੋਰ ਟਰੱਕ ਡਰਾਈਵਰ ਜੋ ਕਿ ਸਾਈਡ ਤੋਂ ਨਿਕਲ ਰਿਹਾ ਸੀ, ਜਦੋਂ ਉਸਨੇ ਸਾਰੀ ਸਥਿਤੀ ਦੇਖੀ ਤਾਂ ਉਸਨੇ ਆਪਣੇ ਫੋਨ ਤੋਂ ਵੀਡੀਓ ਬਣਾਈ ਹੈ ਤੇ ਵੀਡੀਓ ਬਾਅਦ ਦੇ ਵਿੱਚ ਉਸਦੇ ਘਰਦਿਆਂ ਤੱਕ ਵੀ ਪਹੁੰਚੀ ਹੈ ਤੇ ਹੁਣ ਅਸੀਂ ਉਹ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ। ਉਹ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਪਰ ਤਸਵੀਰਾਂ ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ। ਉਸ ਨੌਜਵਾਨ ਦਾ ਨਾਮ ਪਿੰਦਰ ਸਿੰਘ ਦੱਸਿਆ ਜਾ ਰਿਹਾ ਹੈ। ਪਹਿਲਾਂ ਉਹ ਇਟਲੀ ਰਹਿੰਦਾ ਸੀ, 18 ਸਾਲ ਉਹ ਇਟਲੀ ਰਿਹਾ ਤੇ ਬਸ 3 ਸਾਲ ਪਹਿਲਾਂ ਹੀ ਉਹ ਅਮਰੀਕਾ ਦੇ ਵਿੱਚ ਸ਼ਿਫਟ ਹੋਇਆ ਸੀ। ਟਰੱਕ ਚਲਾਉਂਦਾ ਸੀ, ਚੰਗਾ ਕਾਰੋਬਾਰ ਸੀਗਾ, ਪਰ ਉਸ ਨੂੰ ਨਹੀਂ ਪਤਾ ਸੀ ਕਿ ਅਮਰੀਕਾ ਸ਼ਿਫਟ ਹੋ ਜਾਣਾ ਉਸ ਦਾ ਜੀਵਨ ਹੀ ਖਤਮ ਕਰ ਦੇਗਾ। ਨਾ ਹੀ ਉਸਦੇ ਪਰਿਵਾਰ ਵਾਲਿਆਂ ਨੂੰ ਅੰਦਾਜ਼ਾ ਸੀ। ਦਸੂਹਾ ਦੇ ਪਿੰਡ ਬੇਬੋਵਾਲ ਚੰਨੀਆਂ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਪਿੰਦਰ ਸਿੰਘ। ਸੋ ਉਸ ਦੀ ਮੌਤ ਹੋ ਗਈ ਹੈ। ਕਤਲ ਦੀ ਜਾਣਕਾਰੀ ਜਦੋਂ ਉਸਦੇ ਪਰਿਵਾਰ ਤੱਕ ਪਹੁੰਚੀ ਹੈ ਤਾਂ ਪਰਿਵਾਰ ਦੇ ਵਿੱਚ ਮਾਤਮ ਪਸਰਿਆ ਹੋਇਆ ਹੈ ਔਰ ਹਰ ਕੋਈ ਇਹ ਸਵਾਲ ਕਰ ਰਿਹਾ ਕਿ ਆਖਿਰ ਦੁਨੀਆ ਦਾ ਕੀ ਬਣੂਗਾ, ਆਖਿਰ ਕਿਉਂ ਅਜਿਹਾ ਲੋਕ ਕਰਨ ਲੱਗ ਪਏ ਨੇ। ਦੱਸਿਆ ਜਾ ਰਿਹਾ ਹੈ ਕਿ ਅਣਪਛਾਤੇ ਹਮਲਾਵਰ ਆਏ ਤੇ ਟਰੱਕ ਦੇ ਵਿੱਚ ਹੀ ਤੇਜ਼ਧਾਰ ਹਥਿਆਰਾਂ ਦੇ ਨਾਲ ਮਾਰ ਕੇ ਪਿੰਦਰ ਸਿੰਘ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਗਰਦਨ ਤੇ ਕਿਰਚਾਂ ਜਿਹੇ ਕਿਸੇ ਤੇਜ਼ ਔਜ਼ਾਰ ਦੇ ਨਿਸ਼ਾਨ ਮਿਲੇ ਨੇ ਔਰ ਇਹੀ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਔਜ਼ਾਰ ਮਾਰ ਕੇ ਹੀ, ਕਿਉਂਕਿ ਗਰਦਨ ਤੇ ਉਹ ਔਜ਼ਾਰ ਬਾਰ-ਬਾਰ ਮਾਰਿਆ ਗਿਆ, ਸ਼ਾਇਦ ਉਦੋਂ ਤੱਕ ਮਾਰਿਆ ਗਿਆ ਜਦੋਂ ਤੱਕ ਉਸ ਦੀ ਮੌਤ ਨਹੀਂ ਹੋ ਗਈ। ਸੋ ਹੁਸ਼ਿਆਰਪੁਰ ਦੇ ਦਸੂਹਾ ਤੇ ਪਿੰਡ ਬੇਬੋਵਾਲ ਚੰਨੀਆਂ ਦਾ ਨੌਜਵਾਨ ਜਿਸ ਦਾ ਅਮਰੀਕਾ ਦੇ ਵਿੱਚ ਕਤਲ ਹੋ ਗਿਆ ਹੈ। ਪਛਾਣ ਹੋਈ ਹੈ ਉਸ ਦੀ ਪਿੰਦਰ ਸਿੰਘ ਵਜੋਂ। 18 ਸਾਲ ਤੋਂ ਇਟਲੀ ਦੇ ਵਿੱਚ ਰਹਿ ਰਿਹਾ ਸੀ। 3 ਸਾਲ ਪਹਿਲਾਂ ਅਮਰੀਕਾ ਸ਼ਿਫਟ ਹੋ ਜਾਂਦਾ ਹੈ। ਅਮਰੀਕਾ ਦੇ ਸ਼ਹਿਰ ਦੇ ਵਿੱਚ ਉਹ ਰਹਿੰਦਾ ਸੀ, ਟਰੱਕ ਲੈ ਕੇ ਆਪਣਾ ਜਾ ਰਿਹਾ ਸੀ ਔਰ ਇਹ ਕਿਹਾ ਜਾ ਰਿਹਾ ਹੈ ਕਿ ਰਸਤੇ 'ਚ ਟਰੱਕ ਨੂੰ ਖੜਾ ਕਰਕੇ ਕਿਸੇ ਦਾ ਇੰਤਜ਼ਾਰ ਕਰ ਰਿਹਾ ਸੀ ਤੇ ਉਸੇ ਵਕਤ ਕੁਝ ਹਮਲਾਵਰ ਆ ਜਾਂਦੇ ਨੇ, ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੰਦੇ ਨੇ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਨੇ। ਇਹ ਕੋਈ ਪਹਿਲਾ ਮਾਮਲਾ ਨਹੀਂ ਹੈ। ਆਏ ਦਿਨ ਅਜਿਹੇ ਮਾਮਲੇ ਵਿਦੇਸ਼ਾਂ ਤੋਂ, ਵਿਦੇਸ਼ੀ ਧਰਤੀਆਂ ਤੋਂ ਸਾਹਮਣੇ ਆਉਂਦੇ ਰਹਿੰਦੇ ਨੇ, ਚਾਹੇ ਗੱਲ ਅਮਰੀਕਾ ਦੀ ਹੋਵੇ, ਚਾਹੇ ਗੱਲ ਕੈਨੇਡਾ ਦੀ ਹੋਵੇ, ਚਾਹੇ ਕਿਸੇ ਹੋਰ ਬਾਹਰ ਦੇ ਮੁਲਕ ਦੀ ਹੋਵੇ। ਪੰਜਾਬੀਆਂ ਦੀ ਵਿਦੇਸ਼ੀ ਧਰਤੀ ਤੇ ਮੌਤ ਦੀਆਂ ਖਬਰਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ ਤੇ ਨਾ ਸਿਰਫ ਸੜਕ ਹਾਦਸਿਆਂ ਦੇ ਵਿੱਚ ਬਲਕਿ ਕਤਲ ਕਰਕੇ ਇਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਜਾ ਰਿਹਾ ਹੈ। ਹੁਣ ਆਖਿਰ ਕਿਸ ਨੇ ਕਤਲ ਕੀਤਾ, ਕਿਉਂ ਕਤਲ ਕੀਤਾ, ਉਸ ਦੇ ਪਿੱਛੇ ਦੀ ਵਜ੍ਹਾ ਕੀ ਹੈ, ਕਿ ਉਹ ਆਪਸੀ ਰੰਜਿਸ਼ ਹੈ, ਕਿ ਕੋਈ ਪਰੇਸ਼ਾਨੀ ਸੀ, ਕੋਈ ਲੜਾਈ ਝਗੜਾ ਸੀ ਜਾਂ ਫਿਰ ਲੁੱਟ ਦੇ ਇਰਾਦੇ ਦੇ ਨਾਲ ਉਹ ਟਰੱਕ ਦੇ ਵਿੱਚ ਦਾਖਲ ਹੋਏ, ਕਿਉਂਕਿ ਇਹ ਟਰੱਕ ਸਾਈਡ ਤੇ ਖੜਾ ਹੋਇਆ ਸੀ। ਸ਼ਾਇਦ ਹੋ ਸਕਦਾ ਹੈ ਉਹਨਾਂ ਨੇ ਸੋਚਿਆ ਹੋਵੇ ਕਿ ਟਰੱਕ ਸਾਈਡ ਤੇ ਖੜਾ ਹੈ ਤੇ ਡਰਾਈਵਰ ਸੁੱਤਾ ਹੋਣਾ ਤੇ ਲੁੱਟ ਦੇ ਇਰਾਦੇ ਨਾਲ ਉਹ ਟਰੱਕ ਦੇ ਵਿੱਚ ਦਾਖਲ ਹੋਏ ਹੋਣ ਤੇ ਪਿੰਦਰ ਸਿੰਘ ਨੇ ਵਿਰੋਧ ਕੀਤਾ ਹੋਵੇ ਤੇ ਉਸ ਤੋਂ ਬਾਅਦ ਉਸ ਦੀ ਗਰਦਨ ਤੇ ਕਿਰਚਾ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਇਹ ਹੁਣ ਜਾਂਚ ਦਾ ਵਿਸ਼ਾ ਹੈ। ਪੁਲਿਸ ਨੇ ਜੋ ਮਾਮਲਾ ਹੈ ਉਹ ਦਰਜ ਕਰ ਲਿਆ ਹੈ ਤੇ ਜਾਂਚ ਵੀ ਸ਼ੁਰੂ ਕਰ ਦਿੱਤੀ ਗਈ ਹੈ। ਪਰ ਮੰਦਭਾਗੀ ਖਬਰ ਇਸ ਪਰਿਵਾਰ ਦੇ ਲਈ ਵੀ ਤੇ ਪੰਜਾਬ ਦੇ ਲਈ ਵੀ, ਕਿਉਂਕਿ ਪੰਜਾਬ ਦਾ ਇੱਕ ਹੋਰ ਨੌਜਵਾਨ ਅਮਰੀਕਾ ਦੇ ਵਿੱਚ ਫੌਤ ਹੋ ਗਿਆ ਹੈ।
ਆ ਮੇਰਾ ਵੀਰ ਫਿਜਰੋਂ ਦਾ ਕੋਈ ਡਰਾਈਵਰ ਆ, ਪੰਜਾਬੀ ਵੀਰ, ਤੇ ਯੂਟਾ ਦਾ ਟਰੱਕ ਖੜਾ ਤੇ ਉਹਦਾ ਕੋਈ ਕਤਲ ਕਰ ਗਿਆ ਤੇ ਕਿਰਚਾਂ ਕੁਰਚਾਂ ਮਾਰ ਕੇ ਉਹਨੂੰ ਵੱਢ ਗਿਆ ਤੇ ਯੂਟਾ 70 ਨੰਬਰ ਐਗਜ਼ਿਟ ਤੇ। ਆ ਮੇਰਾ ਵੀਰ ਫਿਜਰੋਂ ਦਾ ਕੋਈ ਡਰਾਈਵਰ ਆ, ਪੰਜਾਬੀ ਵੀਰ, ਤੇ ਯੂਟਾ ਦਾ ਟਰੱਕ ਖੜਾ ਤੇ ਉਹਦਾ ਕੋਈ ਕਤਲ ਕਰ ਗਿਆ ਤੇ ਕਿਰਚਾਂ ਕੁਰਚਾਂ ਮਾਰ ਕੇ ਉਹਨੂੰ ਵੱਢ ਗਿਆ ਤੇ ਯੂਟਾ 70 ਨੰਬਰ ਐਗਜ਼ਿਟ ਤੇ।
ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air, ਮੈਂ ਹਾਂ ਨੀਲਮ ਸੈਣੀ। ਇੱਕ ਵੱਡੀ ਖਬਰ, ਮੰਦਭਾਗੀ ਖਬਰ, ਹੁਸ਼ਿਆਰਪੁਰ ਦਾ ਇੱਕ ਨੌਜਵਾਨ, ਪੰਜਾਬੀ ਨੌਜਵਾਨ ਜੋ ਕਿ ਅਮਰੀਕਾ ਦੇ ਵਿੱਚ ਰਹਿੰਦਾ ਸੀ, ਉੱਥੇ ਟਰੱਕ ਚਲਾਉਂਦਾ ਸੀ। ਮਹਿਜ਼ 3 ਸਾਲ ਪਹਿਲਾਂ ਹੀ ਉਹ ਅਮਰੀਕਾ ਗਿਆ ਸੀ ਤੇ ਉਸ ਦਾ ਉੱਥੇ ਕਤਲ ਕਰ ਦਿੱਤਾ ਗਿਆ ਔਰ ਕਤਲ ਵੀ ਉਸ ਵਕਤ ਕੀਤਾ ਗਿਆ ਜਿਸ ਵਕਤ ਉਹ ਆਪਣਾ ਟਰੱਕ ਚਲਾ ਰਿਹਾ ਸੀ ਤੇ ਟਰੱਕ ਸਾਈਡ ਦੇ ਵਿੱਚ ਰੋਕ ਕੇ ਉਹ ਕਿਸੇ ਦਾ ਇੰਤਜ਼ਾਰ ਕਰ ਰਿਹਾ ਸੀ। ਇੱਕ ਹੋਰ ਟਰੱਕ ਡਰਾਈਵਰ ਜੋ ਕਿ ਸਾਈਡ ਤੋਂ ਨਿਕਲ ਰਿਹਾ ਸੀ, ਜਦੋਂ ਉਸਨੇ ਸਾਰੀ ਸਥਿਤੀ ਦੇਖੀ ਤਾਂ ਉਸਨੇ ਆਪਣੇ ਫੋਨ ਤੋਂ ਵੀਡੀਓ ਬਣਾਈ ਹੈ ਤੇ ਵੀਡੀਓ ਬਾਅਦ ਦੇ ਵਿੱਚ ਉਸਦੇ ਘਰਦਿਆਂ ਤੱਕ ਵੀ ਪਹੁੰਚੀ ਹੈ ਤੇ ਹੁਣ ਅਸੀਂ ਉਹ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ। ਉਹ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਪਰ ਤਸਵੀਰਾਂ ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ। ਉਸ ਨੌਜਵਾਨ ਦਾ ਨਾਮ ਪਿੰਦਰ ਸਿੰਘ ਦੱਸਿਆ ਜਾ ਰਿਹਾ ਹੈ। ਪਹਿਲਾਂ ਉਹ ਇਟਲੀ ਰਹਿੰਦਾ ਸੀ, 18 ਸਾਲ ਉਹ ਇਟਲੀ ਰਿਹਾ ਤੇ ਬਸ 3 ਸਾਲ ਪਹਿਲਾਂ ਹੀ ਉਹ ਅਮਰੀਕਾ ਦੇ ਵਿੱਚ ਸ਼ਿਫਟ ਹੋਇਆ ਸੀ। ਟਰੱਕ ਚਲਾਉਂਦਾ ਸੀ, ਚੰਗਾ ਕਾਰੋਬਾਰ ਸੀਗਾ, ਪਰ ਉਸ ਨੂੰ ਨਹੀਂ ਪਤਾ ਸੀ ਕਿ ਅਮਰੀਕਾ ਸ਼ਿਫਟ ਹੋ ਜਾਣਾ ਉਸ ਦਾ ਜੀਵਨ ਹੀ ਖਤਮ ਕਰ ਦੇਗਾ। ਨਾ ਹੀ ਉਸ ਦੇ ਪਰਿਵਾਰ ਵਾਲਿਆਂ ਨੂੰ ਅੰਦਾਜ਼ਾ ਸੀ। ਦਸੂਹਾ ਦੇ।